ਇਹ ਜਿਹੜੀ ਭਾਜਪਾ ਹੈ ਮੋਦੀ ਸਾਹਿਬ ਦੇ ਇਹ ਤੇ ਵੱਡੇ ਕਾਰਪੋਰੇਟ ਹਾਊਸਸ ਦੀ ਗਵਰਨਮੈਂਟ ਇਹਨਾਂ ਨੇ ਮੀਡੀਅਮ ਟਾਇਰ ਦੀ ਇੰਡਸਟਰੀ ਜਿਹੜੀ ਹੈ ਨਾ ਉਹਦਾ ਧਿਆਨ ਰੱਖਿਆ ਨਾ স্মਲ 스ਕੇਲ ਦਾ ਰੱਖਿਆ ਨਾ ਦੁਕਾਨਦਾਰਾਂ ਦਾ ਰੱਖਿਆ ਸਾਡੇ ਪੰਥਕ ਮੁੱਦੇ ਜਿਹੜੇ ਉਹਦੇ ਤੇ ਜਾਣ ਬੁਝ ਕੇ ਸ਼੍ਰੋਮਣੀ ਅਕਾਲੀ ਦਲ ਦੀ ਗਵਰਨਮੈਂਟ ਨੇ ਇਸ ਕਿਸਮ ਦਾ ਰੋਲ ਅਦਾ ਕੀਤਾ ਬੇਅਦਬੀ ਹੈ ਅਜੇ ਤੱਕ ਜਸਟਿਸ ਨਹੀਂ ਮਿਲ ਸਕਿਆ ਕਿਸਾਨਾਂ ਨੂੰ ਵੀ ਕੋਈ ਆਸ ਨਹੀਂ ਦੀ ਨਾ ਕੋਈ ਨਹੀਂ ਕਿਸਾਨਾਂ ਦੀ ਆਸ ਉਮੀਦ ਪੂਰੀ ਕਰੇਗੀ ਤੇ ਇੰਡੀਆ ਬਲੌਕ ਤੇ ਵਿਸ਼ੇਸ਼ ਤੌਰ ਸਾਡੇ ਲੀਡਰ ਰਾਹੁਲ ਗਾਂਧੀ ਜੀ ਨੇ ਤਾਂ ਜ਼ੁਬਾਨ ਦਿੱਤੀ ਹੈ ਕਿ ਜਦੋਂ ਵੀ ਕਾਂਗਰਸ ਨੂੰ ਮੌਕਾ ਮਿਲੇਗਾ ਜਿਹੜਾ ਪਹਿਲਾ ਕਦਮ ਹੋਏਗਾ ਉਹਦੇ ਚ ਡਾਕਟਰ ਸੁਮੇਨਾਤ ਸਿੰਘ ਦੀ ਰਿਪੋਰਟ ਲੱਗਦੀ ਅੱਜ ਤੋਂ 4 ਦਿਨ ਪਹਿਲੇ ਕੇਐਸਚੂ ਲੇਡੀ ਐਸਚੂ ਬੀਰਕੇ ਦੇ ਵਿੱਚ ਉਹ ਜਿਹੜੇ ਨਸ਼ੇ ਵੇਚਣ ਵਾਲੇ ਨੇ ਉਹਨਾਂ ਸ਼ਰੀਆ ਅਟੈਕ ਕਰਕੇ ਆ ਉਹਨੂੰ ਸੰਗੀਨ ਜ਼ਖਮੀ ਕਰ ਦਿੱਤਾ ਪੱਲੇ ਤੋਂ ਯੂਥ ਕਾਂਗਰਸ ਆਉ ਬੈਂਚ ਆ ਗਿਆ ਜੀ ਆ ਜੀ ਇਹ ਤੇ ਯੂਥ ਕਾਂਗਰਸ ਦੀ ਕਨਵੈਨਸ਼ਨ ਐਸਟੇਟ ਦੀ ਅੱਧੇ ਵਿੱਚ ਮੈਨੂੰ ਵੀ ਬੁਲਾਇਆ ਹੈ ਤੇ ਪਹਿਲੇ ਆਪਣੇ ਥੀ ਵਿਊ ਸ਼ੇਅਰ ਕਰਾਂਗੇ ਸਾਰੇ ਨੌਜਵਾਨ ਬੱਚਿਆਂ ਨਾਲ ਜਿਹੜੀ ਸਾਡੀ ਫਿਊਚਰ ਜਨਰੇਸ਼ਨ ਐਸ ਫਿਊਚਰ ਲੀਡਰਸ਼ਿਪ ਐ ਜਿਹੜੀ ਪਾਰਟੀ ਦੀ ਅਸੀਂ ਵੀ ਕਿਸੇ ਦਿਨ ਇਹਦੇ ਵਿੱਚੋਂ ਹੀ ਗਏ ਆਂ ਤੋਂ ਆਪਣੇ ਸਾਰੇ ਵਿਊ ਸ਼ੇਅਰ ਕਰਾਂਗੇ ਆਉਣ ਵਾਲਾ ਪੰਜਾਬ ਦੇ ਪੋਲੀਟਿਕਲ ਹਾਲਾਤ ਕੀ ਨੇ ਕਿਸ ਤਰ੍ਹਾਂ ਉਹਦਾ ਮੁਕਾਬਲਾ ਕਰਨਾ ਕੁਝ ਤੇ ਉਹਦੇ ਬਾਰੇ ਗੱਲ ਕਰਨ ਵਾਸਤੇ ਆਇਆ ਹੈ ਬਾਕੀ ਹੋਰ ਜੇ ਤੁਹਾਡੀ ਕੋਈ ਗੱਲ ਹੈ ਤਾਂ ਦੱਸੋ ਸੇ ਭਾ ਕੁਸ਼ਨਾਸ਼ੁਰ ਫੈਮਿਲੀ ਮਿਲੋ ਕਿਉਂਕਿ ਜਿਵੇਂ ਇਡੀ ਨੂੰ ਦਿੱਤਾ ਗਿਆ ਮੈਥੋਂ ਉਹਨਾਂ ਉਹਨਾਂ ਕੋ ਮੈਂ ਹੁਣ ਇਸ ਫੰਕਸ਼ਨ ਤੋਂ ਬਾਅਦ ਮੈਂ ਉੱਥੇ ਜਾਣਾ ਹੈ ਫਿਰ ਭੈਣ ਸਾਹਿਬ ਦੇ ਘਰ ਜਾਣਾ ਹੈ ਸਰ ਇਹ ਆਵਾਜ਼ ਜੋ ਬੜੀ ਨਰਾਜਗੀ ਹੈ ਜਿਹੜੇ ਯੂਆਹ ਯੂਆਹ ਬੜੇ ਨਰਾਜ ਨੇ ਪਹਿਲਾਂ ਜਿਹੜੇ ਇਲੈਕਸ਼ਨ ਵੀ ਹੋਏ ਨੇ ਯੂਥ ਕਾਂਗਰਸ ਦੇ ਉਸ ਦੇ ਵਿੱਚ ਅਵੀ ਵਰਮਾ ਵੀ ਅਕਸ਼ੇ ਸ਼ਰਮਾ ਵੀ ਤੁਹਾਨੂੰ ਮਿਲੇ ਸੀਗੇ ਕਿ ਵੀ ਜਿਹੜੀ ਫੈਮਿਲੀ ਪੋਲਿਟਿਕਸ ਹੈ ਉਹ ਹੁਣ ਵੀ ਯੁਵਾ ਦੇ ਵਿੱਚ ਵੀ ਹੁੰਦੀ ਹੈ ਗੱਲ ਇਸ ਨੇ ਸਾਰਿਆਂ ਦੇ ਵਿੱਚ ਡਾਕਟਰਾਂ ਦੇ ਮੁੰਡੇ ਡਾਕਟਰ ਨੇ ਇੰਜੀਨੀਅਰਾਂ ਦੇ ਇੰਜੀਨੀਅਰ ਨੇ ਸਿਆਸੀ ਬੰਦਿਆਂ ਦੇ ਸਿਆਸੀ ਨੇ ਦੁਨੀਆ ਭਰ ਦੇ ਵਿੱਚ ਨੇ ਜਿਹੜੀਆਂ 올ਡੇਸਟ ਡੈਮੋਕ੍ਰੇਸੀਜ਼ ਨੇ ਦੁਨੀਆ ਦੀਆਂ ਉਹਦੇ ਵਿੱਚ ਫੋਰਡ ਦਾ ਮੁੰਡਾ ਅੱਗੇ ਬਣ ਚੁੱਕਿਆ ਕੈਨੇਡੀਜ਼ ਕਿੰਨੇ ਸਿਆਸਤ 'ਚ ਰਹਿ ਚੁਕੇ ਬੁਸ਼ ਕਿੰਨੇ ਰਹਿ ਚੁਕੇ ਨੇ ਰੂਜ਼ਵਲਸ ਕਿੰਨੇ ਰਹਿ ਚੁਕੇ ਨੇ ਤੁਸੀਂ ਗੱਲ ਹੀ ਛੱਡੋ ਇਹਦੇ ਵਿੱਚ ਇਹ ਕੰਮ ਤੇ ਚੱਲ ਰਿਹਾ ਹੈ ਤੇ ਇਹ ਬਾਦਲ ਨੇ ਕਾਲ ਤਕ ਸਾਹਿਬ ਤੋਂ ਮਾਫੀ ਮੰਗੀ ਜਿਹੜੇ ਹੁਣ ਵਾਇਰਲ ਕੋਈ ਤੁਹਾਨੂੰ ਕੀ ਲੱਗਦਾ ਹੈ ਕਿ ਮਾਫੀ ਇਹਨਾਂ ਵਿੱਚ ਮਸੇ ਰਹੀ ਇਹ ਵੇਖੋ ਜੋ ਮੈਂ ਸਮਝਿਆ ਨਾ ਪਹਿਲੀ ਗਲਤੀ ਡੋਮੇਨ ਦੇ ਵਿੱਚ ਜਜਦਾਰ ਕਾਲ ਤਕ ਸਾਹਿਬ ਦੀ ਦੂਜੀ ਗੱਲ ਇਹ ਕਿ ਸਾਰ ਬਾਦਲ ਵਡਿਆ ਦੇ ਸਰਗੁਆਸੀ ਦਾ ਪ੍ਰਕਾਸ਼ ਸਿੰਘ ਬਾਦਲ ਟਾਈਮ ਦੇ ਵਿੱਚ ਜਿਸ ਕਿਸਮ ਦੇ ਸਾਡੇ ਪੰਥਕ ਮੁੱਦੇ ਜਿਹੜੇ ਨੇ ਉਹਦੇ ਤੇ ਜਾਣ ਬੁਝ ਕੇ ਸ਼੍ਰੋਮਣੀ ਅਕਾਲੀ ਦਲ ਦੀ ਗਵਰਨਮੈਂਟ ਨੇ ਜਿਸ ਕਿਸਮ ਦਾ ਰੋਲ ਅਦਾ ਕੀਤਾ ਬੇਅਦਬੀਆਂ ਦੇ ਵਿੱਚ ਅਜੇ ਤੱਕ ਜਸਟਿਸ ਨਹੀਂ ਮਿਲ ਸਕੀ ਉਹ ਤੇ ਇੱਕ ਇੱਕ ਬਹੁਤ ਵੱਡਾ ਗੁੱਸਾ ਸਾਰੇ ਸਿੱਖ ਜਗਤ ਦੇ ਵਿੱਚ ਇਹਨਾਂ ਦੇ ਖਿਲਾਫ ਹੁਣ ਉਹ ਚਿੱਠੀ ਚ ਕੀ ਆ ਸਾਨੂੰ ਤੇ ਪਤਾ ਨਹੀਂ ਬਟ ਅੱਜ ਉਸ ਚਿੱਠੀ ਨੂੰ ਓਪਨ ਕੀਤਾ ਗਿਆ ਮੈਂ ਸਮਝਦਾ ਕਿ ਇੰਨੇ ਵੱਡੇ ਪੰਜਰ ਗੁਨਾਹ ਕਰਕੇ ਉਸ ਤੋਂ ਬਾਅਦ ਨਿਰੀ ਇੱਕ ਚਿੱਠੀ ਦੇ ਵਿੱਚ ਹੀ ਇਹ ਮਾਫੀਨਾਮਾ ਜਿਹੜਾ ਇਹ ਮੇਰਾ ਖਿਆਲ ਤੇ ਇਹ ਉਹਦਾ ਜਵਾਬ ਹੈ ਨਹੀਂ ਇਹ ਤੇ ਜਿਹਦਾ ਅਕਾਲ ਤਖਸਾਲ ਬਰੋਂ ਬਹੁਤ ਗੰਭੀਰਤਾ ਨਾਲ ਵਿਚਾਰਨਾ ਪਵੇਗਾ ਕਿ ਇਸ ਕਿਸਮ ਦੀਆਂ ਪ੍ਰੈਕਟਿਸਸਾਂ ਆਂਦੇ ਟਾਈਮ ਦੇ ਵਿੱਚ ਕੋਈ ਵੀ ਗਵਰਨਮੈਂਟ ਜਿਹੜੀਆਂ ਨੇ ਉਹ ਨਾ ਕਰਨ ਸੰਸਾਨਾਂ ਵਾਲਾ ਸੰਘਾ ਚੱਲੀ ਆ ਜੀ ਜਾਵਨ ਵਾਲੇ ਜਿੰਨਾਂ ਜਾ ਰਹੇ ਤੁਹਾਨੂੰ ਕੀ ਲੱਗਦਾ ਹੈ ਕਿ ਮੋਦੀਆਂ ਦੇ ਲੈ ਕੇ ਹੱਲੇ ਵੀ ਪਰੇਸ਼ਾਨ ਨੇ ਕਿਸਾਨਾਂ ਨੂੰ ਇਹ ਵੇਖੋ ਕਿਸਾਨਾਂ ਵਾਸਤੇ ਇੱਕ ਗੱਲ ਇੱਕ ਸਾਫ਼ ਤੌਰ ਸਮਝ ਲਓ ਜਿਹੜੀ ਭਾਜਪਾ ਹੈ ਮੋਦੀ ਸਾਹਿਬ ਦੇ ਤੇ ਇਹ ਤੇ ਵੱਡੇ ਕਾਰਪੋਰੇਟ ਹਾਊਸਸਿਸ ਦੀ ਗਵਰਨਮੈਂਟ ਇਹਨਾਂ ਨੇ ਮੀਡੀਅਮ ਟਾਈਡ ਇੰਡਸਟਰੀ ਜਿਹੜੀ ਹੈ ਨਾ ਉਹਦਾ ਧਿਆਨ ਰੱਖਿਆ ਨਾ ਸਮਾਲ 스ਕੇਲ ਦਾ ਰੱਖਿਆ ਨਾ ਦੁਕਾਨਦਾਰਾਂ ਦਾ ਰੱਖਿਆ ਨਾ ਨੌਜਵਾਨ ਬੱਚਿਆਂ ਦਾ ਰੱਖਿਆ ਨੌਕਰੀਆਂ ਦੇ ਵਿੱਚ ਨਾ ਮਿਡਲ ਕਲਾਸ ਦਾ ਰੱਖਿਆ ਨਾ ਕਿਸਾਨਾਂ ਦਾ ਰੱਖਿਆ ਕਿਸਾਨਾਂ ਨੂੰ ਤੇ ਕੋਈ ਆਸ ਉਮੀਦ ਨਹੀਂ ਇਹਨਾਂ ਕੋਈ ਨਹੀਂ ਕਿਸਾਨਾਂ ਦੀ ਆਸ ਉਮੀਦ ਪੂਰੀ ਕਰੇਗੀ ਤੇ ਇੰਡੀਆ ਬਲੌਕ ਤੇ ਵਿਸ਼ੇਸ਼ ਤੌਰ ਸਾਡੇ ਲੀਡਰ ਰਾਹੁਲ ਗਾਂਧੀ ਜੀ ਨੇ ਤਾਂ ਜ਼ੁਬਾਨ ਦਿੱਤੀ ਹੈ ਕਿ ਜਦੋਂ ਵੀ ਕਾਂਗਰਸ ਨੂੰ ਮੌਕਾ ਮਿਲੇਗਾ ਜਿਹੜਾ ਪਹਿਲਾ ਕਦਮ ਹੋਏਗਾ ਉਹਦੇ ਵਿੱਚ ਡਾਕਟਰ ਸੁਆਮੀ ਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਏਗੀ ਹਾਂਜੀ ਤੇ ਕਾਨੂੰਨ ਵਿਵਸਥਾ ਕਿਵੇਂ ਇਹਨਾਂ ਆਯੋਜਨ ਘਟਨਾਵਾਂ ਵਾਪਰ ਜਾਂ ਨੇ ਦੇਖੋ ਬੜੀ ਬਦਕਿਸਮਤੀ ਦੀ ਗੱਲ ਏ ਕਿ ਚੀਫ ਮਿਨਿਸਟਰ ਸਾਡਾ ਜਿਹੜਾ ਉਹ ਸੀਰੀਅਸ ਹੀ ਨਹੀਂ ਇਹਨਾਂ ਮੁੱਦਿਆਂ ਦੇ ਉੱਤੇ ਕਿਸੇ ਆਦਮੀ ਦੀ ਜ਼ਿੰਦਗੀ ਕਿਸੇ ਆਦਮੀ ਦੀ ਜਾਇਦਾਦ ਮਹਿਫੂਜ਼ ਨਹੀਂ ਅੱਜ ਤੋਂ 4 ਦਿਨ ਪਹਿਲੇ ਇੱਕ ਐਸਐਚਓ ਲੇਡੀ ਐਸਐਚਓ ਹੈ ਬੇਰਕੇ ਦੇ ਵਿੱਚ ਆ ਜਿਹੜੇ ਨਸ਼ੇ ਵੇਚਣ ਵਾਲੇ ਨੇ ਉਹਨਾਂ ਸ਼ਰਿਆਂ ਮਟੈਕ ਕਰਕੇ ਉਹਨੂੰ سنگੀਨ ਜ਼ਖਮੀ ਕਰ ਦਿੱਤਾ ਤੇ ਦੇ ਨਾਲ ਨਾਲ ਮੈਂ ਅੱਜ ਭਗਵੰਤ ਮਾਨ ਜੀ ਦਾ ਬਿਆਨ ਸੁਣ ਰਿਹਾ ਸੀ ਫਲੋਰ ਦੇ ਵਿੱਚ ਕਿਲੇ ਦੇ ਵਿੱਚ ਇਹ ਬੋਲ ਰਹੇ ਸਨ ਜਿਹਦੇ ਵਿੱਚ ਉਹਨਾਂ ਨੇ ਵਿਸ਼ੇਸ਼ ਤੌਰ ਸਾਡੇ ਗੁਆਂਡੀ ਮੁਲਕ ਬੰਗਲਾਦੇਸ਼ ਦੇ ਜਿਹੜੇ ਹਾਲਾਤ ਨੇ ਉਹਨਾਂ ਤੇ ਟਿੱਪਣੀ ਕੀਤੀ ਸ਼ੇਖ ਹਸੀਨਾ ਤੇ ਉਹਨਾਂ ਜ਼ਿਕਰ ਕੀਤਾ ਕਿ ਕਿਸ ਤਰ੍ਹਾਂ ਰਾਤੋਂ ਰਾਤ ਉਹਨਾਂ ਨੂੰ ਆਪਣਾ ਪ੍ਰਾਈਮ ਮਿੰਿਸਟਰ ਹਾਊਸ ਛੱਡ ਕੇ ਜਾਣਾ ਪਿਆ ਮੈਂ ਭਗਵੰਤ ਮਾਨ ਜੀ ਨੂੰ ਰਾਏ ਦਊਂਗਾ ਗੁਮਾਂਡੀ ਮੁਲਕਾਂ ਦੇ ਉੱਤੇ ਟਿੱਪਣੀ ਨਾ ਕਰੋ ਵਿਸ਼ੇਸ਼ ਤੌਰ ਜਿਹੜਾ ਦੇਸ਼ ਜਿਹੜਾ ਪਿਛਲੇ 55 ਸਾਲ 52 53 ਸਾਲ ਪਹਿਲੇ 1971 ਦੇ ਵਿੱਚ ਹਿੰਦੁਸਤਾਨ ਨੇ ਆਪਣੀ ਉਹਦੇ ਵਿੱਚ ਪਹਿਲ ਕਦਮੀ ਕਰਕੇ ਪਾਕਿਸਤਾਨ ਨੂੰ ਤੋੜਿਆ ਪਿਛਲੇ 55 ਸਾਲਾਂ ਚ ਲਗਾਤਾਰ ਤੇ ਵਿਸ਼ੇਸ਼ ਤੌਰ ਜਿਹੜੇ ਸ਼ੇਖ ਅਸੀਨਾ ਸੀ ਇਹਨਾਂ ਨੇ ਉਥੇ ਹਿੰਦੁਸਤਾਨ ਦੇ ਪ੍ਰਤੀ ਆਪਣਾ ਵਧੀਆ ਰੁਖ ਰੱਖਿਆ ਸੀ ਐਂਟੀ ਇੰਡੀਆ ਜਿੰਨੀਆਂ ਲੋਬੀ ਸੀ ਉਹਨਾਂ ਨੂੰ ਉਥੇ ਪਨਪਨ ਨਹੀਂ ਸੀ ਦਿੱਤਾ ਤੇ ਕੱਟੋ-ਕੱਟ ਜੇ ਫੋਰਨ ਪਾਲਿਸੀ ਦੀ ਸਮਝ ਹੈ ਨਹੀਂ ਤੇ ਭਗਵਾਨ ਤੋਂ ਮਾਨ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਆਪਣਾ ਮੂੰਹ ਬੰਦ ਰੱਖਿਆ ਕਰੋ ਤੁਹਾਨੂੰ ਜਾਣਕਾਰੀ ਹੁੰਦੀ ਨਹੀਂ ਤੁਸੀਂ ਕੱਟੋ-ਕੱਟ ਪੰਜਾਬ ਦਾ ਹੀ ਧਿਆਨ ਕਰ ਲਓ ਬੜਾ ਕਿਤੇ ਤੁਹਾਨੂੰ ਵੀ ਆਪਣਾ ਚੀਫ ਮਿਨਿਸਟਰ ਦਾ ਘਰ ਇਸ ਤਰ੍ਹਾਂ ਹੀ ਕੰਧ ਟਾਪ ਕੇ ਨਾ ਜਾਣਾ ਪਏ ਮੈਨੂੰ ਇਹ ਇਹ ਨਜ਼ਰ ਆਉਂਦਾ ਜਦੋਂ ਮਕੀਦੇ ਕੋਈ ਐਮਐਸਪੀ ਨਹੀਂ ਮਿਲ ਰਿਹਾ ਜਦੋਂ ਕਿ ਦਾਵਾ ਕੀਤਾ ਸੀਗਾ ਕਿਸਾਨ ਰੋਲ ਰਹੇ ਨੇ ਮੰਡੀਆਂ ਦੇ ਵਿੱਚ ਇਹਦੇ ਤੋਂ ਕੀ ਤੁਸੀਂ ਆਸ-ਉਮੀਦ ਕਰਦੇ ਏਸ ਚੀਫ ਮਿਨਿਸਟਰ ਕੋ ਕੁ ਤੁਸੀਂ ਆਸ-ਉਮੀਦ ਕਰ ਸਕਦੇ ਹੋ ਜਿਹੜਾ ਕਦੀ ਵੇਖੋ ਕਈ ਦਫਾ ਅਸੀਂ ਇਹ ਗੱਲ ਕਹੀ ਏ ਸਾਰੇ ਨਾਲੋਂ ਵੱਡੀ ਆਪੋਜੀਸ਼ਨ ਜੁਮਾਦ ਕਾਂਗਰਸ ਦੀ ਕਦੀ ਇਹਨੇ 올 ਪਾਰਟੀ ਮੀਟਿੰਗ ਨਹੀਂ ਬੁਲਾਈ ਪੰਜਾਬ ਦਾ ਜਿਹੜਾ ਕਿਸਾਨਾਂ ਦਾ ਹੱਕੇ ਮਾਰਿਆ ਜਾ ਰਿਹਾ ਪੰਜਾਬ ਦਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਰੋਕਿਆ ਸਾਡੇ ਐਜੂਕੇਸ਼ਨ ਦੇ ਪੈਸੇ ਰੋਕ ਕੇ ਸਾਡੇ ਫੋਰ ਬਹੁਤ ਸਾਰੇ ਹੈਲਥ ਦੇ ਪੈਸੇ ਰੋਕ ਕੇ ਨੇ ਅਸੀਂ ਕਈ ਵਾਰ ਕਿਹਾ ਕਿ ਤੁਸੀਂ ਇੱਕ ਡੈਲੀਗੇਸ਼ਨ ਲੈ ਕੇ ਚੱਲੋ ਪ੍ਰਾਈਮ ਮਿੰਿਸਟਰ ਨੂੰ ਮਿਲਿਏ ਉਹਦੇ ਨਾਲ ਗੱਲ ਕਰੀਏ ਇੱਕ ਬਾਰਡਰ ਦੇ ਸੂਬੇ ਨਾਲ ਇਹ ਮਤਰਈ ਮਾਂ ਵਾਲਾ ਸਲੂਕ ਕਿਉਂ ਕੀਤਾ ਜਾ ਰਿਹਾ ਬਟ ਭਗਵੰਤ ਤਾਂ ਮਾਂ ਦੇ ਏਜੰਡੇ ਤੇ ਹੀ ਗੱਲ ਹੈ ਨੇ ਇਹਦੇ ਏਜੰਡੇ ਦੇ ਸੀ ਕਿ ਮੈਨੂੰ ਪੈਰਿਸ ਘੱਲਿਆ ਜਾਏ 올림픽ਸ ਦੇ ਵਿੱਚ ਤਾਂ ਮੈਂ ਸਮਝਣਾ ਚੰਗਾ ਹੀ ਕੀਤਾ ਇਹਨੂੰ ਨਹੀਂ ਘੱਲਿਆ ਜਾਂਦਾ ਇਹਦਾ ਜਿਸ ਕਿਸਮ ਦਾ ਤੌਰ ਤਰੀਕਾ ਹੈ ਉੱਥੇ ਜਾ ਕੇ ਇਹਨੇ ਨਜ਼ਰ ਹੀ ਲਾਣੀ ਸੀ ਆਪਣੀ ਓਕੇ ਦੀ ਟੀਮ ਨੂੰ ਇਹ ਇੱਥੇ ਰਹਿ ਗਿਆ ਤੇ ਸੈਮੀਫਾਈਨਲ ਚ ਆ ਗਿਆ ਰਿਜ਼ਰਵੇਸ਼ਨ ਨੂੰ ਲੈ ਕੇ ਗੱਲ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਸੋ ਕਿੱਦਾਂ ਦੇਖ ਰਹੇ ਹੋ ਕੁਝ ਭਾਈਚਾਰੇ ਵੱਲ ਇਸ ਦਾ ਜ਼ਰੂਰ ਵੀ ਇਹ ਸਾਡੀ ਪਾਰਟੀ ਜਿਹੜੀ ਹੈ ਸੋਚ ਵਿਚਾਰ ਕੇ ਦੇ ਤੇ ਆਪਣੀ ਟਿੱਪਣੀ ਕਰੇ ਜੀ ਪੰਜਾਬ ਨੂੰ ਸਿੱਖਿਆਪੁਰ ਦੇ ਚੇਅਰਮੈਨ ਨੇ ਅਸਤੀਫਾ ਦੇ ਤੁਹਾਨੂੰ ਕੀ ਲੱਗਦਾ ਜੀ ਸਿੱਖਿਆਪੁਰ ਦੇ ਚੇਅਰਮੈਨ ਅਸਤੀਫਾ ਦੇ ਦਿੱਤਾ ਸਾਹਿਬ ਦਾ ਆਈ ਇਹ ਸਭ ਤੋਂ ਸਹੀ ਹੈ ਨਹੀਂ ਉਹ ਤਾਂ ਚੰਗਾ ਕੀਤਾ ਦਿੱਤਾ ਦਿੱਤਾ ਜੀ ਸ਼ੀ ਵਾਸ ਆਲਰੇਡੀ ਅ ਨਾਨ ਪੰਜਾਬੀ ਕੀ ਗੱਲ ਪੰਜਾਬ ਕੋਲ ਕੋਈ ਇਹੋ ਜਿਹਾ ਕਾਬਲ ਬੰਦੇ ਹੈ ਨਹੀਂ ਇੰਟੈਲੈਕਚੁਅਲਸ ਹੈ ਨਹੀਂ ਪ੍ਰੋਫੈਸਰਸ ਹੈ ਨਹੀਂ ਜਿਹਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਚੇਅਰਮੈਨ ਲਾਇਆ ਜਾਏ ਤੁਸੀਂ ਇੱਕ ਫਾਰੂ ਗੈਰ ਪੰਜਾਬੀ ਨੂੰ ਲਿਆ ਕੇ ਦਿੱਲੀ ਤੋਂ ਕੇਜਰੀਵਾਲ ਸਾਹਿਬ ਦੇ ਕਹਿੰਦੇ ਚੇਅਰਮੈਨ ਬਣਾਤੇ ਅੱਧੇ ਤੋਂ ਵੱਧ ਗੈਰ ਪੰਜਾਬੀ ਇੱਥੇ ਸਾਡੇ ਚੇਅਮੈਨ ਲੱਗੇ ਨੇ ਨਾ ਨੌਕਰੀਆਂ ਵਿੱਚ ਸਾਨੂੰ ਨੌਕਰੀ ਮਿਲ ਰਹੀ ਹੈ ਭਗਵੰਤ ਜੀ ਨੂੰ ਮੈਂ ਪੁੱਛਣਾ ਚਾਹਨਾ ਮਾਨ ਸਾਹਿਬ ਤੁਸੀਂ ਨੌਕਰੀਆਂ ਦੀ ਗੱਲ ਕਰੋ 80% ਨੌਕਰੀਆਂ ਜਿਹੜੀਆਂ ਪੰਜਾਬ 'ਚ ਥੋੜੀਆਂ ਮੋਟੀਆਂ ਝੂਠੀਆਂ ਸੱਚੀਆਂ ਵੀ ਦਿੱਤੀਆਂ ਨੇ ਉਹ ਸਾਰੇ ਬਾਹਰਲੇ ਸੂਬਿਆਂ ਦੇ ਲੋਕ ਲੈ ਗਏ ਨੇ ਸਾਡੇ ਨੌਜਵਾਨ ਬੱਚਿਆਂ ਨੂੰ ਤੇ ਉਹਦੀ ਗੱਲ ਕਰਨੀ ਚਾਹੀਦੀ ਫਲੋਰ ਆ ਕੇ ਸਰ ਚਾਰ ਪ੍ਰੋਜੈਕਟ ਜਿਹੜਾ ਫਾਈਵੇ ਜਿਹੜੇ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਸਰ ਬੰਦ ਹੋ ਗਿਆ ਉਹ ਜ਼ਮੀਨਾਂ ਨਹੀਂ ਕੁਇਰ ਕਰ ਪਾਏ ਕਿੱਦਾਂ ਦੇਖਦੇ ਹੋ ਬਹੁਤ ਨੁਕਸਾਨ ਹੋ ਟੋਟਲ ਲੰਘੇਲੀ ਹੈ ਭਗਵੰਤ ਦੀ ਕਿਉਂਕਿ ਤੁਸ ਤੁਹਾਨੂੰ ਮੈਂ ਹੈਰਾਨੀ ਦੀ ਗੱਲ ਦੱਸਣਾ ਪਿਛਲੇ ਤਕਰੀਬਨ 4 ਤੋਂ 5 ਮਹੀਨੇ ਵਿੱਚ ਇੱਕ ਵਾਰ ਆ ਸੁਣੋ ਇਧਰ ਕਾਕਾ ਕੈਬਨਿਟ ਦੀ ਮੀਟਿੰਗ ਨਹੀਂ ਬੁਲਾਈ ਜੀ ਨਹੀਂ ਤੇ ਜਿੰਨੇ ਵੀ ਇਸ ਤੋਂ ਪਹਿਲੇ ਤਜਰਬੇਕਾਰ ਚੀਫ ਮਿੰਿਸਟਰ ਰਹੇ ਨੇ ਹਰ ਹਫਤੇ ਕੈਬਨਟ ਦੀ ਮੀਟਿੰਗ ਹੋਣੀ ਚਾਹੀਦੀ ਫॉर ది ਲਾਸਟ 4 ਟੂ 5 ਮੰਥਸ ਦੇਰ ਹਸ ਨਾਟ ਬੀਨ ਇਵਨ ਅ ਸਿੰਗਲ ਕੈਬਨਟ ਮੀਟਿੰਗ ਜਿਹੜੇ ਬੰਦੇ ਨੇ ਕੈਬਨਟ ਦੀ ਮੀਟਿੰਗ ਨਹੀਂ ਬੁલાਣੀ ਉਥੇ ਸੂਬੇ ਚ ਕੀ ਹੋ ਰਿਹਾ ਕਹਿੰਦੇ ਜ਼ਿਲ੍ਹੇ ਚ ਜਾ ਕੇ ਕਰਾਂਗੇ ਵਕਤੋਂ ਇਨ ਜ਼ਿਲਿਆਂ ਦੇ ਵਿੱਚ ਜੋ ਕੁਝ ਕਰਨਾ ਹੈ ਉਹ ਤੁਹਾਨੂੰ ਨਜ਼ਰ ਆ ਹੀ ਰਿਹਾ ਜੀ ਇੱਕ ਸੀਐਮ ਦੇ ਪ੍ਰੋਗਰਾਮ ਦਾ ਸੀਐਮ ਦੇ ਪ੍ਰੋਗਰਾਮ ਦਾ ਬਾਈਕਾਉਟ ਹੋਇਆ ਸੀ ਹੁਸ਼ਿਆਰਪੁਰ ਚ ਸੀਐਮ ਦੇ ਬਾਈਕਾਉਟ ਸੀਐਮ ਦੇ ਐਡਵਾਈਜ਼ਰ ਸੀਐਮ ਦੇ ਪ੍ਰੋਗਰਾਮ ਦਾ ਬਾਈਕਾਉਟ ਹੋਇਆ ਕਿੰਨੇ ਕੀਤਾ ਹੁਸ਼ਿਆਰਪੁਰ ਚ ਹੋਇਆ ਇਹਨਾਂ ਪੱਤਰਕਾਰਾਂ ਵੱਲੋਂ ਹਾਂ ਤੁਹਾਨੂੰ ਜਾਣਾ ਹੀ ਨਹੀਂ ਚਾਹੀਦਾ ਉੱਥੇ ਬਾਈਕਾਉਟ ਤੇ ਤੁਹਾਨੂੰ 2.5 ਸਾਲ ਪਹਿਲੇ ਹੀ ਕਰਨਾ ਚਾਹੀਦਾ ਸੀ ਇਹਦੇ ਜਾ ਕੇ ਕਰਨਾ ਕੀ ਬਹੁਤ ਚੰਗਾ ਕੀਤਾ ਮੈਂ ਵੈਲਕਮ ਕਰਨਾ ਪੱਤਰਕਾਰਾਂ ਨੂੰ ਬੇਨਤੀ ਕਰਨਾ ਗਾਮੀ ਇਹਦੇ ਕਿਸੇ ਪ੍ਰੋਗਰਾਮ ਤੇ ਨਾ ਜਾਇਓ ਇਹਨੇ ਕਿਹੜਾ ਉੱਥੇ ਕੋਈ ਤੁਹਾਨੂੰ ਕੋਈ ਚੱਜਦੀ ਗੱਲ ਦੱਸਣੀ